ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਔਜਲਾ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਛੱਜੂਮਹਿਲ ਕਲੋਨੀ ਵਿਖੇ ਬਤੌਰ ਮੁੱਖ ਅਧਿਆਪਕ ਸੇਵਾ ਨਿਭਾ ਰਿਹਾ ਹਾਂ। ਅੱਜ ਦੇ ਸਮੇਂ 'ਚ ਬੜੀ ਵਿਤਕਰੇਬਾਜ਼ੀ ਦਾ ਦੌਰ ਚੱਲ ਰਿਹਾ ਹੈ। ਜਿਹੜੇ ਰਿਸ਼ਤਿਆਂ ਵਿੱਚ ਖਟਾਸ ਆਉਣ ਦਾ ਕਾਰਨ ਵੀ ਇਹੀ ਹੈ। ਇਹ ਜਿਹੜਾ ਤੰਤਰ ਅੱਜ ਕੱਲ੍ਹ ਚੱਲ ਰਿਹਾ ਨਾ, ਇਲੈਕਟ੍ਰੋਨਿਕ ਤੰਤਰ ਦੇ ਅਸੀਂ ਇੰਨੇ ਗੁਲਾਮ ਹੋ ਚੁੱਕੇ ਹਾਂ, ਸਾਡਾ ਸਾਡੇ ਬੱਚਿਆਂ ਦੇ ਨਾਲ ਕੋਈ ਰਾਬਤਾ ਨਹੀਂ ਰਹਿੰਦਾ ਹੈ। ਅਸੀਂ ਸਾਰਾ ਦਿਨ ਮੋਬਾਇਲ ਦੇ ਗੁਲਾਮ ਬਣ ਕੇ ਰਹਿ ਚੁੱਕੇ ਹਾਂ। ਬੱਚਿਆਂ ਨੂੰ ਜੋ ਪਹਿਲਾਂ ਸਿੱਖਿਆਵਾਂ ਮਿਲਦੀਆਂ ਸੀ ਦਾਦੇ ਦਾਦੀ ਤੋਂ, ਨਾਨੇ ਨਾਨੀ ਤੋਂ, ਉਹ ਤਾਂ ਉਹ ਤਾਂ ਚੀਜ਼ਾਂ ਖਤਮ ਹੋ ਚੁੱਕੀ ਹੈ। ਕਾਰਨ ਕੀ ਹੈ ਇਹਦੇ ਪਿੱਛੇ? ਕਿਉਂਕਿ ਅਸੀਂ ਅਸੀਂ ਆਪਣੇ ਆਪ ਨੂੰ ਮਤਲਬ ਇੰਨਾ ਦਾਇਰਿਆਂ 'ਚ ਬੰਦ ਕਰ ਲਿਆ ਨਾ, ਛੋਟੇ ਪਰਿਵਾਰਾਂ 'ਚ। ਅਸੀਂ ਬਜ਼ੁਰਗਾਂ ਦਾ ਪਿੰਡਾ ਸੁੱਟਿਆ ਹੋਇਆ ਘਰਾਂ ਦੇ ਵਿੱਚ। ਜਿਹੜੀ ਉਹਨਾਂ ਦੀ ਸਿੱਖਿਆ ਹੈ, ਉਹ ਤੋਂ ਜਿਹੜਾ ਇਹ ਗੈਪ ਪੈ ਗਿਆ, ਇੱਕ ਖੱਪਾ, ਸਮਾਜ ਖੱਪਾ, ਉਹ ਭੁਗਤ ਰਿਹਾ ਹੈ ਹੁਣ ਸਾਹਮਣੇ, ਉਹ ਸਾਡੇ ਸਾਹਮਣੇ ਆਉਣ ਲੱਗ ਗਏ ਰਿਜ਼ਲਟ। ਕਈ ਵਾਰ ਅਸੀਂ ਖਬਰਾਂ ਸੁਣਦੇ ਹਾਂ ਕਿ ਬੱਚੇ ਨੇ ਆਪਣੀ ਮਾਂ ਨੂੰ ਮਾਰਤਾ ਹੈ, ਭਰਾ ਨੇ ਭਰਾ ਨੂੰ ਮਾਰਤਾ। ਕਿਉਂ? ਉਹਨਾਂ ਨੂੰ ਮੋਰਲ ਸਿੱਖਿਆ ਮਿਲੀ ਨਹੀਂ, ਉਹਨੂੰ ਅਸੀਂ ਮੌਕਾ ਨਹੀਂ ਦਿੱਤਾ ਬੱਚੇ ਨੂੰ। ਅਸੀਂ ਉਹਨੂੰ ਇੱਕ ਇਲੈਕਟ੍ਰੋਨਿਕ ਮੈਨ ਬਣਾ ਕੇ ਰੱਖਤਾ ਅੱਜ ਦੇ ਬੱਚੇ ਨੂੰ, ਜਿਹਨੂੰ ਕਿ ਕਿਸੇ ਕਿਸਮ ਦੀ ਸਮਾਜਿਕ, ਸੱਭਿਆਚਾਰਕ, ਪਰਿਵਾਰਕ ਜਾਣਕਾਰੀ ਨਹੀਂ ਮਿਲਦੀ ਹੈ। ਹਿਊਮਨ ਮੰਚ ਨਾਲ ਜੁੜ ਕੇ, ਮਨੁੱਖੀ ਅਧਿਕਾਰ ਮੰਚ ਨਾਲ ਜੁੜ ਕੇ ਮੈਂ ਬਹੁਤ ਖੁਸ਼ ਹੋਈ ਮੈਨੂੰ। ਤਾਂ ਮੈਂ ਖਹਿੜਾ ਸਾਹਿਬ ਦੀ ਨੁਮਾਇੰਦਗੀ ਦੇ ਵਿੱਚ ਹਰ ਹਰ ਸੰਭਵ ਸੇਵਾ, ਜੋ ਵੀ ਸਮਾਜ ਵਿੱਚ ਵਾਪਰ ਰਹੀਆਂ ਅੱਜ ਦੀਆਂ ਘਟਨਾਵਾਂ, ਜ਼ੁਲਮ ਦੇ ਖਿਲਾਫ ਅਤੇ ਪ੍ਰਦੂਸ਼ਣ ਵਿਰੋਧੀ ਜਿਹੜੀਆਂ ਦੀ ਇੱਕ ਚੱਲ ਰਹੀ ਹੈ ਅੱਜ ਕੱਲ੍ਹ ਬੂਟੇ ਲਗਾਉਣ ਦੀ ਮੁਹਿੰਮ ਹੈ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗਾ। ਔਰ ਜਿਹੜੇ ਵਿਲਿੰਗ ਹੈ ਲੋਕ, ਜਿਹੜੇ ਬੰਦੇ ਮਨੋਂ ਇੱਛਤ ਹੈ ਇਸ ਗਰੁੱਪ ਵਿੱਚ ਆ ਕੇ, ਇਸ ਮੰਚ 'ਤੇ ਆ ਕੇ ਕੰਮ ਕਰਨ ਨੂੰ, ਉਹਨਾਂ ਨੂੰ ਅਸੀਂ ਨਾਲ ਜੋੜਾਂਗੇ ਆਪਣੇ ਵੱਧ ਤੋਂ ਵੱਧ, ਤਾਂ ਕਿ ਸਮਾਜ ਨੂੰ ਇੱਕ ਸੇਧ ਦੇ ਸਕੀਏ। ਬਾਕੀ ਜਿਹੜਾ ਇਹ ਰਿਸ਼ਤਿਆਂ ਰਿਸ਼ਤਿਆਂ ਦੇ ਜਿਹੜੇ ਵਿੱਚ ਵਿਤਕਰੇ, ਰਿਸ਼ਤਿਆਂ ਵਿੱਚ ਜਿਹੜੇ ਗੈਪ ਪੈ ਰਹੇ ਨੇ, ਇਹਦਾ ਜਿਹੜਾ ਕਾਰਨ ਹੈ, ਉਹਦੇ ਵਿਰੁੱਧ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾਗਰੂਕ ਕਰਾਂਗੇ, ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਹੈ, ਸਮਾਜ ਆਪਣੇ ਉਸੇ ਤਾਣੇ ਬਾਣੇ ਦੇ ਵਿੱਚ ਜਿਹੜਾ ਹੁਣ ਉਲਝਿਆ ਹੋਇਆ ਹੈ, ਤਾਂ ਕਿ ਸਮਾਜ ਨੂੰ ਇੱਕ ਸਹੀ ਪਲੇਟਫਾਰਮ ਮਿਲੇ ਸਾਡੇ ਬੱਚਿਆਂ ਨੂੰ। ਸਾਡੇ ਬੱਚਿਆਂ ਲਈ ਕੋਈ ਵੀ ਮੋਰਲ ਸਿੱਖਿਆ ਦਾ ਨਾ ਤਾਂ ਘਰ 'ਚ ਕੋਈ ਪ੍ਰਯੋਜਨ ਹੈ, ਨਾ ਬਾਹਰ ਹੈ। ਅਸੀਂ ਇੱਕ ਇਲੈਕਟ੍ਰੋਨਿਕ ਮੈਨ ਬਣ ਕੇ ਰਹਿ ਗਏ। ਸਾਡੀਆਂ ਭਾਵਨਾਵਾਂ ਖਤਮ ਹੋ ਚੁੱਕੀਆਂ ਰਿਸ਼ਤਿਆਂ ਪ੍ਰਤੀ। ਖੂਨ ਦੇ ਵਿੱਚ ਜਿਹੜਾ ਹੈ ਸਾਡੇ ਮਤਲਬ ਕੋਈ ਪਿਆਰ ਭਾਵਨਾ ਨਹੀਂ ਰਹੀ ਹੈ। ਇਹ ਚੀਜ਼ ਨੂੰ ਅਸੀਂ ਮੁੜ ਜਾਗਰੂਕ ਕਰਕੇ, ਮੁੜ ਉਸਾਰੀ ਕਰਕੇ ਜੀ ਅਸੀਂ ਇੱਕ ਸਿਹਤਮੰਦ ਸਮਾਜ ਤਾਂ ਹੀ ਉਸਾਰ ਸਕਾਂਗੇ, ਜੇਕਰ ਅਸੀਂ ਖੁਦ ਉਪਰਾਲਾ ਕਰੀਏ ਨਾਲ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਮੰਚ ਨਾਲ ਜੁੜ ਕੇ ਸਮਾਜ ਵਿੱਚ ਹੋ ਰਹੇ ਵਿਤਕਰੇਬਾਜ਼ੀ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ ਅਤੇ ਜਾਗਦੀ ਜ਼ਮੀਰ ਬਣ ਕੇ ਆਪਣੇ ਆਪ ਨੂੰ ਦਿਖਾਉਣਾ ਚਾਹੀਦਾ ਹੈ, ਸਾਬਤ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।